ਜਿੰਨੇ ਗੁਣ ਨੇ, ਇਹ ਸਾਰੇ ਇਸ ਤਰ੍ਹਾਂ ਨੇ ਜਿਵੇਂ ਮਾਂ ਜਾਏ ਭਰਾ ਹੁੰਦੇ ਨੇ। ਜਿੰਨੇ ਔਗਣ ਨੇ, ਇਹ ਬੰਦਿਆ ਤੂੰ ਰੋਜ਼ ਆਪਣੀ ਆਤਮਾ ਦੇ ਪੈਰਾਂ 'ਚ ਸੰਗਲ ਪਾਨਾ ਪਿਆ ਹੈ। ਔਗਣ ਸੰਗਲ ਨੇ ਤੇ ਗੁਣ ਵੀਰ ਨੇ। ਵੀਰ ਸੰਗਲ ਕੱਟਦੇ ਆ। ਗੁਰੂ ਸਾਹਿਬ ਦਾ ਇੱਕ ਬਚਨ ਹੈ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਔਗਣ ਨੇ ਉਹ ਸਾਰੇ ਸੱਚੀ ਇਹ ਵੇ ਕਿ ਸਿਰਫ ਜੰਜੀਰਾਂ ਨੇ, ਸੰਗਲ ਨੇ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਅਨ। ਕੁਚੱਜੇਪਨ ਨੂੰ ਸੁਚੱਜਾਪਨ ਹੀ ਖਤਮ ਕਰ ਸਕਦਾ ਹੈ। ਤੇ ਚੇਤੇ ਰੱਖਿਓ, ਔਗਣਾਂ ਨੂੰ ਜੇ ਕੋਈ ਕੱਟ ਸਕਦਾ ਤੇ ਕੇਵਲ ਗੁਣ ਹੀ ਕੱਟ ਸਕਦਾ ਹੈ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਅਨ, ਸੇ ਭਾਈ ਸੇ ਵੀਰ। ਗੁਰਮੁਖੋ, ਗੁਣ ਤਾਂ ਭਰਾਵਾਂ ਦੀ ਤਰ੍ਹਾਂ ਨੇ, ਗੁਣ ਤਾਂ ਵੀਰਾਂ ਦੀ ਤਰ੍ਹਾਂ ਨੇ।